ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਨੂੰ ਅੱਜ ਅਰਟੀਗਾ ਗੱਡੀ ਦੀ ਵਾਟਰ ਵਾਡੀ ਨਾ ਖਰਾਬ ਹੋ ਗਈ ਸੀ ਤੇ ਮੈਂ ਕਿਹਾ ਚੱਲ ਆਪਾਂ ਆਪ ਹੀ ਕਰ ਲੈਂਦੇ, ਪਹਿਲੀ ਵਾਰੀ ਖੋਲ੍ਹੀ ਆਪਾਂ ਆਪ ਹੀ ਤੇ ਪਹਿਲਾਂ ਪਤਾ ਨਹੀਂ ਸੀ। ਬਾਕੀ ਇਹ ਨੈੱਟ 'ਤੇ ਵੀ ਵੀਡੀਓ ਹੈ ਨਹੀਂ, ਮੈਂ ਚੈੱਕ ਕਰੀ ਸੀ ਤੇ ਤੁਹਾਨੂੰ ਹੁਣ ਦਿਖਾਉਣਾ ਵੀ ਕਿਵੇਂ ਕੰਮ ਕਰਨਾ ਜੀ। ਆਹ ਦੇਖੋ ਬਾਈ ਜੀ, ਆਪਾਂ ਵਾਟਰ ਵਾਡੀ ਨਾ ਕੱਢ ਲਈ ਬਾਹਰੇ ਗੱਡੀ ਦੀ, ਅਰਟੀਗਾ ਦੀ, ਅਰਟੀਗਾ swift ਵਾਲੀ ਵੀ ਹੁੰਦੀ ਹੈ ਵਾਟਰ ਵਾਡੀ ਵੈਸੇ ਤਾਂ। ਤੇ ਆਹ ਚੈੱਕ ਕਰ ਸਕਦੇ ਹੋ। ਤੇ ਆਹ ਮੈਂ ਲੈ ਕੇ ਆਇਆ ਸੀ ਕੱਲ੍ਹ ਨਵੀਂ ਨਵੀਂ ਵਾਟਰ ਬਾਡੀ ਲੈ ਕੇ ਆਇਆ ਸੀ ਓਰੀਜਨਲ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਜ਼ ਹੈਗਾ 2200 ਰੁਪਈਆ ਤੇ ਆਪਾਂ ਨੂੰ ਮਿਲੀ ਇਹ 2000 ਦੀ। ਨਿਊ ਵਾਟਰ ਵਾਡੀ ਓਰੀਜਨਲ ਕਹਿ ਕੇ ਦਿੱਤੀ ਉਹਨਾਂ ਨੇ। ਤੇ ਆਹ ਸੀ ਨਵੀਂ ਵਾਟਰ ਵਾਡੀ। ਤੇ ਆਹ ਹੈਗੀ ਜੀ ਪੁਰਾਣੀ, ਠੀਕ ਹੈ ਜੀ। ਤੇ ਇਹਦਾ ਜੀ ਆਹ ਨਾ ਫਰਜ਼ ਹੀ ਟੁੱਟ ਗਏ ਵਿੱਚ, ਆਹ ਦੇਖੋ ਜੀ, ਫਰਜ਼ ਹੀ ਟੁੱਟ ਗਏ। ਇਹਦੇ ਵਿੱਚ ਹੀ ਰਹਿ ਗਈ ਗੱਡੀ ਦੇ, ਦੀਂਹਦਾ ਹੋਊ ਤੁਹਾਨੂੰ ਸ਼ਾਇਦ, ਕੱਢਦਾ ਹੁਣ ਉਹਨੂੰ ਹੱਥ ਨਾਲ। ਤੇ ਆਹ ਦੇਖੋ ਜੀ, ਆ ਗਿਆ ਜੀ, ਟੁੱਟ ਗਈ ਵਾਟਰ ਬਾਡੀ। ਤੇ ਗੱਡੀ ਗਈ ਵੀ ਦਿੱਲੀ, ਦਿੱਲੀਓਂ ਆਉਂਦੀ ਆਉਂਦੀ ਨੇ ਇਹਨੇ ਭੰਨਤੀ ਵਾਟਰ ਬਾਡੀ। ਫਿਰ ਮੁੜ ਕੇ ਨਾ ਵਾਟਰ ਬਾਡੀ ਦਾ ਬੈਰਿੰਗ ਟੁੱਟ ਗਿਆ ਇਹਦਾ। ਆਹ ਦੇਖ, ਆਹ ਦੇਖ ਹਿੱਲੀ ਜਾਂਦਾ ਨਾ, ਆਹ ਦੇਖੋ ਜੀ, ਬੈਰਿੰਗ ਟੁੱਟਣ ਦੇ ਕਾਰਨ ਇਹ ਡਕ ਡਕ ਵੱਜਣ ਲੱਗ ਗਈ, ਬੈਲਟ ਲਹਿ ਗਈ। ਬੈਲਟ ਟੁੱਟੀ ਨਹੀਂ ਹੈਗੀ ਹਲੇ, ਬੈਲਟ ਟੁੱਟੀ ਨਹੀਂ ਹੈਗੀ, ਤੁਹਾਨੂੰ ਦਿਖਾਉਣਾ ਬੈਲਟ ਵੀ। ਗੱਡੀ ਹੈਗੀ ਅਰਟੀਗਾ, swift ਵਾਲੀ ਵੀ ਪੈਂਦੀ ਹੈ, swift ਵਾਲਾ ਇੰਜਨ ਹੁੰਦਾ ਨਾ ਇਹਦੇ 'ਚ। ਬੈਲਟ ਵੈਸੇ ਬਚ ਗਈ ਲਹਿ ਕੇ ਨਾ। ਦੇਖੋ ਜੀ, ਬੈਲਟ ਤਾਂ ਬਚ ਗਈ ਉਹੀ ਤੇ ਟੁੱਟਣ ਨੂੰ ਬਚ ਗਈ। ਤੇ ਅਲਟਰਨੇਟਰ ਕੰਮ ਛੱਡ ਗਿਆ, ਗੱਡੀ ਲਾਈਟਾਂ ਸੀ ਡਾਊਨ ਹੋ ਗਈ ਬੈਟਰੀ, ਪਤਾ ਲੱਗ ਗਿਆ ਵੀ ਬੈਲਟ ਟੁੱਟ ਗਈ। ਤੇ ਕੰਮ ਕੋਈ ਬਾਹਲਾ ਵੱਡਾ ਨਹੀਂ ਹੈਗਾ ਵੈਸੇ, ਜੇ ਆਪਾਂ ਪਾਉਣੀ ਹੈ ਨਾ ਆਪ, ਆਪਾਂ ਆਪ ਵੀ ਪਾ ਸਕਦੇ ਹਾਂ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੇ ਤੁਹਾਨੂੰ ਦਿਖਾਤੀ ਵਾਟਰ ਬਾਡੀ ਦੋਨੇ। ਤੇ ਧੰਨਵਾਦ ਜੀ।